ਅਮਰੀਕਾ 'ਚ ਹੋਣ ਜਾ ਰਿਹਾ ਹੈ ਵੱਡਾ ਰਾਜਨੀਤਿਕ ਖੇਡ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ, ਫੌਜ ਮੁਖੀ ਅਸੀਮ ਮੁਨੀਰ ਤੇ ਨਾਲ ਹੀ ਡੋਨਲਡ ਟਰੰਪ ਦੀ ਮੁਲਾਕਾਤ ਤੇ ਸਭ ਦੀਆਂ ਨਿਗਾਹਾਂ ਨੇ। ਸਵਾਲ ਇਹ ਹੈ ਕਿ ਇਹ ਸਿਰਫ ਇੱਕ ਰਾਜਨੀਤਿਕ ਮੀਟਿੰਗ ਹੈ ਜਾਂ ਕੋਈ ਵੱਡੀ ਸਾਜ਼ਿਸ਼ ਘੜੀ ਜਾ ਰਹੀ ਹੈ? ਦਰਅਸਲ ਇਸ ਸਾਲ ਸੰਯੁਕਤ ਰਾਸ਼ਟਰ ਮਹਾਸਭਾ UNGA ਦਾ 80ਵਾਂ ਸੈਸ਼ਨ ਚੱਲ ਰਿਹਾ ਹੈ। 23 ਤੋਂ ਲੈ ਕੇ 29 ਸਤੰਬਰ ਤੱਕ ਦੁਨੀਆ ਦੇ ਵੱਡੇ ਨੇਤਾ ਇਸ ਮੰਚ ਦੇ ਵਿੱਚ ਆਪਣੀ ਆਵਾਜ਼ ਉਠਾਉਣਗੇ ਤੇ ਸਭ ਤੋਂ ਵੱਡਾ ਧਿਆਨ ਹੈ 25 ਸਤੰਬਰ ਤੇ, ਜਦੋਂ ਪਾਕਿਸਤਾਨੀ ਪੀਐਮ ਸ਼ਹਿਬਾਜ਼ ਸ਼ਰੀਫ ਦੀ ਸੰਭਾਵਿਤ ਮੁਲਾਕਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਹੋ ਸਕਦੀ ਹੈ। ਤੇ ਖਾਸ ਗੱਲ, ਇਸ ਦੌਰਾਨ ਪਾਕਿਸਤਾਨ ਦੇ ਫੌਜ ਮੁਖੀ ਵੀ ਉਹਨਾਂ ਦੇ ਨਾਲ ਹੋਣਗੇ। ਸੂਤਰਾਂ ਦਾ ਕਹਿਣਾ ਹੈ ਕਿ ਇਸ ਮੀਟਿੰਗ ਦੇ ਵਿੱਚ ਕਈ ਮੁੱਦੇ ਟੇਬਲ ਤੇ ਚੱਕੇ ਜਾ ਸਕਦੇ ਹਨ, ਜਿਵੇਂ ਕਿ ਪਾਕਿਸਤਾਨ ਦੇ ਵਿੱਚ ਆਏ ਹੜ੍ਹਾਂ ਦਾ ਮੁੱਦਾ, ਕਤਰ ਤੇ ਹੋਏ ਇਜ਼ਰਾਈਲੀ ਹਮਲਿਆਂ ਦਾ ਪ੍ਰਭਾਵ ਤੇ ਸਭ ਤੋਂ ਮਹੱਤਵਪੂਰਨ ਖੇਤਰੀ ਸੁਰੱਖਿਆ, ਖਾਸ ਕਰਕੇ ਅਫਗਾਨਿਸਤਾਨ ਦਾ ਭਵਿੱਖ। ਇਕੱਠੇ ਬੈਠ ਕੇ ਗੱਲ ਕਰਨ ਦਾ ਮਤਲਬ ਹੈ ਕਿ ਪਾਕਿਸਤਾਨ ਆਪਣੀ ਕਮਜ਼ੋਰ ਅਰਥ ਵਿਵਸਥਾ ਲਈ ਸਪੋਰਟ ਲੱਭ ਰਿਹਾ ਹੈ ਤੇ ਟਰੰਪ, ਜੋ ਕਿ ਵਾਪਸੀ ਕਰ ਚੁੱਕੇ ਹਨ, ਉਹ ਆਪਣੀ ਇਮੇਜ ਮੁੜ ਚਮਕਾਉਣਾ ਚਾਹੁੰਦੇ ਹਨ। ਇਹਨਾਂ ਸਭ 'ਚ ਇੱਕ ਸਵਾਲ ਹੈ, ਭਾਰਤ ਕਿੱਥੇ ਹੈ? ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵਾਰੀ ਇਸ ਮੀਟਿੰਗ ਦੇ ਵਿੱਚ ਨਹੀਂ ਜਾਣਗੇ। ਉਹਨਾਂ ਦੀ ਥਾਂ ਵਿਦੇਸ਼ ਮੰਤਰੀ ਐਸ ਜੈਸ਼ੰਕਰ 27 ਸਤੰਬਰ ਨੂੰ ਭਾਰਤ ਦੀ ਨੁਮਾਇੰਦਗੀ ਕਰਨਗੇ। ਜੁਲਾਈ ਦੇ ਵਿੱਚ ਆਈ ਪਹਿਲੀ ਲਿਸਟ ਦੇ ਵਿੱਚ ਪੀਐਮ ਮੋਦੀ ਦਾ ਨਾਂ ਸੀ, ਪਰ ਕੁਝ ਸੋਧਾਂ ਤੋਂ ਬਾਅਦ ਮੋਦੀ ਦੀ ਥਾਂ ਜੈਸ਼ੰਕਰ ਅਮਰੀਕਾ ਜਾਣਗੇ। ਇਹ ਸੈਸ਼ਨ 22 ਸਤੰਬਰ ਨੂੰ ਯੂਐਨ ਦੀ 80ਵੀਂ ਵਰ੍ਹੇਗੰਢ ਦੇ ਸ਼ੁਰੂ ਵਿੱਚ ਹੋਏਗਾ। ਬ੍ਰਾਜ਼ੀਲ ਪਹਿਲਾ ਬੁਲਾਰਾ ਹੈ, ਫਿਰ ਅਮਰੀਕਾ ਤੇ 23 ਸਤੰਬਰ ਨੂੰ ਡੋਨਲਡ ਟਰੰਪ ਆਪਣੀ ਦੂਜੀ ਇਨਿੰਗਸ ਦੇ ਪਹਿਲੇ ਕਾਰਜਕਾਲ ਦੇ ਤੌਰ ਤੇ ਯੂਐਨ ਨੂੰ ਸੰਬੋਧਨ ਕਰਨਗੇ। 26 ਸਤੰਬਰ ਨੂੰ ਚੀਨ, ਪਾਕਿਸਤਾਨ, ਬੰਗਲਾਦੇਸ਼ ਤੇ ਇਜ਼ਰਾਈਲ ਦੇ ਮੁਖੀ ਭਾਸ਼ਣ ਦੇਣਗੇ। ਸਾਰੀ ਦੁਨੀਆ ਦੀਆਂ ਨਿਗਾਹਾਂ ਇਹਨਾਂ ਭਾਸ਼ਣਾਂ ਤੇ ਟਿਕੀਆਂ ਹੋਣਗੀਆਂ। ਸਵਾਲ ਤੁਹਾਡੇ ਲਈ ਹੈ ਕਿ ਪਾਕਿਸਤਾਨ ਦੀ ਟਰੰਪ ਨਾਲ ਇਹ ਮੁਲਾਕਾਤ ਸਿਰਫ ਡਿਪਲੋਮੇਸੀ ਹੈ ਜਾਂ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ? ਜਿਵੇਂ ਹਰ ਵਾਰ, ਕੀ ਇਹ ਗੱਲਬਾਤ ਹਕੀਕਤ ਵਿੱਚ ਲੋਕਾਂ ਲਈ ਹੋਵੇਗੀ ਜਾਂ ਸਿਰਫ ਰਾਜਨੀਤਿਕ ਸੰਘਰਸ਼ ਦੀ ਬਾਜੀ ਹੀ ਰਹੇਗੀ? ਸੋਚਣ ਵਾਲੀ ਗੱਲ ਹੈ, ਜਦੋਂ ਪਾਕਿਸਤਾਨ ਦੇ ਪੀਐਮ ਤੇ ਫੌਜ ਮੁਖੀ ਇਕੱਠੇ ਟਰੰਪ ਨੂੰ ਮਿਲਣ ਜਾ ਰਹੇ ਨੇ, ਤਾਂ ਅਸਲ ਦੇ ਵਿੱਚ ਫੈਸਲਾ ਕੌਣ ਕਰੇਗਾ? ਸ਼ਹਿਬਾਜ਼ ਸ਼ਰੀਫ, ਅਸੀਮ ਮੁਨੀਰ ਜਾਂ ਫਿਰ ਟਰੰਪ? ਜੇ ਆਪਣੇ ਟਵੀਟ ਨਾਲ, ਜੋ ਟਰੰਪ ਉਹੀ ਨੇ ਜੋ ਕਿ ਆਪਣੇ ਟਵੀਟ ਦੇ ਨਾਲ ਲੋਕਾਂ ਦੀ ਨੀਂਦ ਤੱਕ ਉਡਾ ਦਿੰਦੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਆਖਿਰਕਾਰ ਇਸ ਮੀਟਿੰਗ ਦੇ ਵਿੱਚ ਭਾਰਤ ਨੂੰ ਕੀ ਮਿਲਦਾ ਹੈ ਜਾਂ ਭਾਰਤ ਲਈ ਕੀ ਸੰਦੇਸ਼ ਬਣਦਾ ਹੈ। ਤੁਸੀਂ ਆਪਣੀ ਟਿੱਪਣੀ ਸਾਨੂੰ ਕਮੈਂਟਾਂ ਦੇ ਰਾਹੀਂ ਦੇ ਸਕਦੇ ਹੋ। ਬਣੇ ਰਹੋ PUNJAB NOW TV ਦੇ ਨਾਲ।